1988 ਦੇ ਵਿੱਚ ਪਿਸ਼ਾਵਰ ਦੇ ਵਿੱਚ ਇੱਕ ਮੀਟਿੰਗ ਹੁੰਦੀ ਆ, ਜਿਹਦੇ ਵਿੱਚ ਭਾਗ ਲੈਂਦੇ ਆ ਉਸਾਮਾ ਬਿਨ ਲਾਦੇਨ, ਆਇਨ ਅਲ ਜ਼ਵਾਹਰੀ ਤੇ ਹੋਰ ਬਹੁਤ ਸਾਰੇ ਪੁਰਾਣੇ ਸੋਵੀਅਤ ਯੂਨੀਅਨ ਤੇ ਅਫਗਾਨਿਸਤਾਨ ਦੀ ਆਪਸ 'ਚ ਹੋਈ ਲੜਾਈ ਦੇ ਲੜਾਕੇ। ਤੇ ਇਸੇ ਮੀਟਿੰਗ ਦੇ ਵਿੱਚੋਂ ਜਨਮ ਹੁੰਦਾ ਵਾ ਇੱਕ ਆਰਗੇਨਾਈਜੇਸ਼ਨ ਦਾ, ਜਿਹਦਾ ਨਾਮ ਰੱਖਿਆ ਜਾਂਦਾ ਅਲ ਕਾਇਦਾ। ਜਦੋਂ ਸੱਦਾਮ ਹੁਸੈਨ ਕੁਵੈਤ ਨੂੰ ਇਨਵੇਡ ਕਰਦਾ, ਕੁਵੈਤ ਤੇ ਹਮਲਾ ਕਰਦਾ, ਤਾਂ ਉਸ ਟਾਈਮ ਤੇ ਉਸਾਮਾ ਬਿਨ ਲਾਦੇਨ ਕੁਵੈਤ ਨੂੰ, ਸਾਊਦੀ ਅਰਬ ਨੂੰ ਆਪਣੀ ਆਫਰ ਭੇਜਦਾ ਕਿ ਮੈਂ ਤੁਹਾਡੀ ਹੈਲਪ ਕਰ ਸਕਦਾ ਆਪਣੀ ਆਰਗੇਨਾਈਜੇਸ਼ਨ ਅਲ ਕਾਇਦਾ ਦੇ ਨਾਲ। ਪਰ ਉਹਦੀ ਇਹ ਵਾਲੀ ਆਫਰ ਨੂੰ ਕੁਵੈਤ ਤੇ ਸਾਊਦੀ ਅਰੇਬੀਆ ਠੁਕਰਾ ਦਿੰਦੇ ਆ, ਕਿਉਂਕਿ ਉਹਨਾਂ ਦੇ ਪਹਿਲਾਂ ਹੀ ਸੰਬੰਧ ਬਹੁਤ ਹੀ ਚੰਗੇ ਹੁੰਦੇ ਆ ਅਮਰੀਕਾ ਦੇ ਨਾਲ, ਤੇ ਉਸਾਮਾ ਬਿਨ ਲਾਦਨ ਦੀ ਸਪੋਰਟ ਨੂੰ ਠੁਕਰਾ ਕੇ ਉਹ ਸਹਾਰਾ ਲੈਂਦੇ ਆ ਅਮਰੀਕਨ ਆਰਮੀ ਦਾ। ਅਮਰੀਕਨ ਆਰਮੀ ਕੁਵੈਤ ਦੀ ਮਦਦ ਦੇ ਲਈ ਮਿਡਲ ਈਸਟ ਦੇ ਵਿੱਚ ਦਾਖਲ ਹੁੰਦੀ ਆ ਤੇ ਇਸੇ ਦਾਖਲੇ ਤੋਂ ਉਸਾਮਾ ਬਿਨ ਲਾਦਨ ਨੂੰ ਬਹੁਤ ਹੀ ਜ਼ਿਆਦਾ ਗੁੱਸਾ ਆਉਂਦਾ ਕਿ ਇੱਕ ਮੁਸਲਿਮ ਵਰਲਡ ਦੇ ਵਿੱਚ ਇੱਕ ਬਾਹਰਲੀ ਆਰਮੀ ਨੂੰ ਤੁਸੀਂ ਲਿਆ ਕੇ ਵਾੜਤਾ, ਤੇ ਉਸੇ ਦਿਨ ਤੋਂ ਸਾਊਦੀ ਅਰੇਬੀਆ ਦਾ ਕੱਟੜ ਦੁਸ਼ਮਣ ਬਣ ਜਾਂਦਾ ਵਾ ਉਸਾਮਾ ਬਿਨ ਲਾਦਨ। ਉਸਾਮਾ ਬਿਨ ਲਾਦਨ ਦੇ ਜਿਉਂਦੇ ਜੀ ਵੀ ਅਲਕਾਇਦਾ ਵਾਲਿਆਂ ਨੇ ਬਹੁਤ ਹੀ ਵੱਡੇ ਆਪਰੇਸ਼ਨ ਕੀਤੇ, ਜਿਨ੍ਹਾਂ ਦੇ ਵਿੱਚ ਮੇਨ ਟਾਰਗੇਟ ਰਹਿੰਦਾ ਵਾ ਅਮਰੀਕਾ। 1998 ਦੀ ਅਮਰੀਕਨ ਅੰਬੈਸੀ ਦੇ ਉੱਪਰ ਬੰਬਿੰਗ ਹੋਵੇ, USS ਕੋਲ ਦੇ ਉੱਪਰ ਬੰਬਿੰਗ ਹੋਵੇ, ਇਹ ਇੱਕ ਬਹੁਤ ਹੀ ਵੱਡਾ ਸਮੁੰਦਰੀ ਜਹਾਜ਼ ਸੀਗਾ ਅਮਰੀਕਾ ਦਾ, ਜਾਂ ਫਿਰ 9/11 ਦਾ ਹਮਲਾ ਹੋਵੇ। ਇਹ ਸਾਰੀ ਕਹਾਣੀ ਆਪਾਂ ਨੂੰ ਪਤਾ ਵਾ, ਇੱਧਰ ਆਪਾਂ ਨਹੀਂ ਜਾਵਾਂਗੇ, ਵੀਡੀਓ ਬਹੁਤ ਹੀ ਜ਼ਿਆਦਾ ਲੰਬਾ ਹੋ ਜਾਣਾ। ਉਸਾਮਾ ਬਿਨ ਲਾਦਨ ਇਸ ਦੁਨੀਆ 'ਚੋਂ ਜਾ ਚੁੱਕਿਆ ਵਾ, ਬਹੁਤ ਸਾਰਾ ਪਾਣੀ ਪੁਲਾਂ ਤੋਂ ਥੱਲੋਂ ਲੰਘ ਚੁੱਕਿਆ। ਤਾਂ ਆਪਾਂ ਸਿੱਧੇ ਚੱਲਦੇ ਆ ਅੱਜ ਦੀ ਅਲ ਕਾਇਦਾ ਦੀ ਕਹਾਣੀ ਦੇ ਵੱਲ। ਤੇ ਫਾਈਨਲੀ ਆਪਣੇ ਜਨਮ ਤੋਂ 37 ਸਾਲਾਂ ਤੋਂ ਬਾਅਦ ਅਲ ਕਾਇਦਾ ਇੱਕ ਇਸ ਪੁਆਇੰਟ ਦੇ ਉੱਪਰ ਪਹੁੰਚ ਚੁੱਕੀ ਆ, ਇੱਕ ਪੂਰੇ ਦੇ ਪੂਰੇ ਕੰਟਰੀ ਨੂੰ ਗਵਰਨ ਕਰਨ ਦੀ, ਉੱਥੇ ਆਪਣੀ ਸਰਕਾਰ ਬਣਾਉਣ ਦੀ, ਆਪਣਾ ਕੰਟਰੋਲ ਕਰਨ ਦੀ ਹਾਲਤ ਤੱਕ। ਤੇ ਇਹ ਕੰਟਰੀ ਹੈਗਾ ਅਫਰੀਕੀ ਮਹਾਦੀਪ ਦਾ ਮਾਲੀ। ਅਫਰੀਕਾ ਨੂੰ ਤੇ ਦੱਖਣੀ ਅਮਰੀਕੀ ਮਹਾਦੀਪ ਨੂੰ ਦੋਨਾਂ ਨੂੰ ਅਸਲ ਦੇ ਵਿੱਚ ਅਮਰੀਕਾ ਦੇ ਇਨਵਿਜ਼ੀਬਲ ਅੰਪਾਇਰ ਕਿਹਾ ਜਾਂਦਾ ਵਾ। ਇਨਵਿਜ਼ੀਬਲ ਮਤਲਬ ਜਿਹੜਾ ਦਿਖੇ ਨਾ। ਜਿਵੇਂ ਕਿ ਇੰਡੀਆ ਦੇ ਉੱਪਰ ਇੱਕ ਟਾਈਮ ਦੇ ਉੱਪਰ ਰਾਜ ਰਿਹਾ ਵਾ ਅੰਗਰੇਜ਼ਾਂ ਦਾ, ਉਸੇ ਤਰ੍ਹਾਂ ਹੀ ਦੱਖਣੀ ਅਮਰੀਕੀ ਪੂਰੇ ਦੇ ਪੂਰੇ ਮਹਾਦੀਪ, ਨਾਲ ਦੀ ਨਾਲ ਹੀ ਅਫਰੀਕਾ ਦੇ ਉੱਪਰ ਵੀ, ਜਾਂ ਕਹਿ ਲਈਏ ਅਸਿੱਧੇ ਤੌਰ ਤੇ ਮਿਡਲ ਈਸਟ ਦੇ ਉੱਪਰ ਵੀ ਪੂਰਾ ਦਾ ਪੂਰਾ ਅਧਿਕਾਰ ਹੈਗਾ। ਇਹਨਾਂ ਦੇ ਕੁਦਰਤੀ ਸਰੋਤਾਂ ਦੇ ਉੱਪਰ ਅਧਿਕਾਰ ਆ ਅਮਰੀਕਾ ਦਾ। ਪਰ ਜਿਹੜੇ ਅੱਜ ਦੇ ਅੰਪਾਇਰ ਖੜੇ ਹੁੰਦੇ ਆ, ਉਹ ਡਾਇਰੈਕਟ ਨਹੀਂ ਹੁੰਦੇ, ਇਹਨਾਂ ਨੂੰ ਅਸਿੱਧੇ ਤੌਰ ਦੇ ਉੱਪਰ ਕੰਟਰੋਲ ਕੀਤਾ ਜਾਂਦਾ। ਤੇ ਇਸੇ ਹੀ ਕਰਕੇ ਪਿਛਲੇ ਬਹੁਤ ਸਾਰੇ ਦਹਾਕਿਆਂ ਤੋਂ ਅਫਰੀਕਾ ਦਾ, ਮਿਡਲ ਈਸਟ ਦਾ, ਦੱਖਣੀ ਅਮਰੀਕਾ ਦੇ ਦੇਸ਼ਾਂ ਦਾ ਬਹੁਤ ਹੀ ਜ਼ਿਆਦਾ ਬੁਰਾ ਹਾਲ ਆ। ਪਿਛਲੇ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿਵੇਂ ਵੈਨਜ਼ੂਏਲਾ ਦੇ ਰਾਸ਼ਟਰਪਤੀ ਨੂੰ ਵੀ ਡੋਨਲਡ ਟਰੰਪ ਹੋਣਾ ਦੇ ਹੁਕਮਾਂ ਦੇ ਉੱਪਰ ਹਵਾ ਦੇ ਵਿੱਚ 32,000 ਫੁੱਟ ਦੀ ਉਚਾਈ ਦੇ ਉੱਪਰ ਹੀ ਜਹਾਜ਼ ਦੇ ਵਿੱਚੋਂ ਹੀ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਮਦੂਰੋ ਜਿਹੜੇ ਵੈਨਜ਼ੂਏਲਾ ਦੇ ਰਾਸ਼ਟਰਪਤੀ ਨੇ, ਉਹ ਨਹੀਂ ਚਾਹੁੰਦੇ ਕਿ ਉਹਨਾਂ ਦੇ ਕੁਦਰਤੀ ਸਰੋਤਾਂ ਦੇ, ਉਹਨਾਂ ਦੇ ਤੇਲ ਦੀ ਲੁੱਟ ਅਮਰੀਕਾ ਕਰੇ। ਇਹੀ ਹਾਲ ਰਹਿੰਦਾ ਵਾ ਅਫਰੀਕਾ ਦੇ ਦੇਸ਼ਾਂ ਦਾ। ਜਿੰਨੀ ਵਾਰੀ ਵੀ ਇੱਥੇ ਲੋਕਾਂ ਦੁਆਰਾ ਚੁਣੀ ਗਈ ਸਰਕਾਰ ਬਣਦੀ ਆ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਿੱਧੇ ਅਸਿੱਧੇ ਤੌਰ ਦੇ ਉੱਪਰ ਉੱਥੋਂ ਦੀ ਜਿਹੜੀ ਆਰਮੀ ਆ ਜਾਂ ਅਮਰੀਕਾ ਦੇ CIA ਦੇ ਹੱਥ ਠੋਕੇ ਆਰਮੀ ਦੇ ਜਨਰਲ ਆ, ਉਹ ਤਖਤਾ ਪਲਟ ਕਰ ਦਿੰਦੇ ਆ। ਹਾਲਤ ਬਹੁਤ ਹੀ ਬੁਰੀ ਹੋ ਚੁੱਕੀ ਆ। ਸਾਲ 2020 ਤੋਂ ਬਾਅਦ ਹੀ ਮਾਲੀ ਦੇ ਵਿੱਚ ਦੋ ਵਾਰ ਚੋਣਾਂ ਹੋਈਆਂ, ਦੋ ਵਾਰ ਅਲੱਗ-ਅਲੱਗ ਲੋਕਾਂ ਨੇ ਆਪਣੇ ਰਾਸ਼ਟਰਪਤੀ ਬਣਾਏ, ਦੋਨੇ ਵਾਰੀ ਸੈਨਾ ਨੇ ਉਹਨਾਂ ਨੂੰ ਹਟਾਤਾ, ਤਖਤਾ ਪਲਟ ਕਰਤਾ ਤੇ ਇਸ ਟਾਈਮ ਮਾਲੀ ਦੇ ਵਿੱਚ ਵੀ ਉੱਥੋਂ ਦੀ ਆਰਮੀ ਦਾ ਕਬਜ਼ਾ ਵਾ। ਪਰ ਹੁਣ ਹਾਲਾਤ ਉੱਥੋਂ ਦੇ ਬਦਲਦੇ ਦਿਖਦੇ ਆ। ਆਰਮੀ ਦਾ ਜਿਹੜਾ ਹੋਲਡ ਹੈਗਾ ਪੂਰੇ ਦੇ ਪੂਰੇ ਕੰਟਰੀ ਦੇ ਉੱਪਰ ਪੂਰੀ ਤਰ੍ਹਾਂ ਦੇ ਨਾਲ ਘਟਦਾ ਦਿਖ ਰਿਹਾ ਵਾ। ਸਿਰਫ ਆਰਮੀ ਦਾ ਕੰਟਰੋਲ ਕਿੰਨੀ ਕੁ ਥਾਂ ਤੱਕ ਸੀਮਿਤ ਹੋ ਗਿਆ? ਸਿਰਫ ਮਾਲੀ ਦੀ ਕੈਪੀਟਲ ਬਮਾਕੋ ਤੱਕ ਦਾ। ਤੇ ਇਸ ਪੂਰੇ ਦੇਸ਼ ਦੇ ਵਿੱਚ ਵੀ ਅਲਕਾਇਦਾ ਪੂਰੀ ਤਰ੍ਹਾਂ ਦੇ ਨਾਲ ਸਰਗਰਮ ਹੈਗੀ ਆ। ਜਿੰਨੇ ਵੀ ਇਹਦੇ ਰੂਰਲ ਏਰੀਏ ਆ, ਪਿੰਡਾਂ ਦੇ ਏਰੀਆ, ਉਹਨਾਂ ਦੇ ਵਿੱਚ ਅਲਕਾਇਦਾ ਦਾ ਕੰਟਰੋਲ ਆ ਪੂਰੀ ਤਰ੍ਹਾਂ ਦੇ ਨਾਲ। ਸਭ ਤੋਂ ਪਹਿਲਾਂ ਆਪਾਂ ਲੋਕਾਂ ਦੀ ਗੱਲ ਕਰ ਲੈਂਦੇ ਹਾਂ, ਉੱਥੇ ਲੋਕਾਂ ਦੀ ਹਾਲਤ ਕੀ ਆ। ਲੱਖਾਂ ਲੋਕ ਨੇ ਮਾਲੀ ਦੇ ਇਸ ਟਾਈਮ ਦੇ ਉੱਪਰ ਜਿਨ੍ਹਾਂ ਨੂੰ ਇਸੇ ਟਾਈਮ ਐਮਰਜੈਂਸੀ ਦੇ ਵਿੱਚ ਹਰੇਕ ਚੀਜ਼ ਦੀ ਲੋੜ ਆ, ਚਾਹੇ ਉਹ ਦਵਾਈਆਂ ਹੋਣ, ਚਾਹੇ ਡੇਲੀ ਦਾ ਰਾਸ਼ਨ ਹੋਵੇ ਤੇ ਚਾਹੇ ਫਸਲਾਂ ਤੋਂ ਮਿਲਣ ਵਾਲੀ ਖਾਦ ਖੁਰਾਕ ਹੋਵੇ, ਕਿਉਂਕਿ ਹਾਲਤ ਇੰਨੀ ਕੁ ਜ਼ਿਆਦਾ ਬੁਰੀ ਆ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਹੈਗੇ ਆ, ਉਹ ਪਿੰਡਾਂ ਨੂੰ ਛੱਡ ਕੇ, ਆਪਣੀਆਂ ਖੜੀਆਂ ਫਸਲਾਂ ਨੂੰ ਛੱਡ ਕੇ ਉੱਥੋਂ ਭੱਜ ਚੁੱਕੇ ਆ। ਸਕੂਲ ਬੰਦ ਹੋ ਚੁੱਕੇ ਆ। ਬਿਜਲੀ ਦਾ ਹਾਲ ਇਹ ਹੈਗਾ ਕਿ 24 ਘੰਟੇ ਦੇ ਵਿੱਚੋਂ ਈਵਨ ਕੈਪੀਟਲ ਦੇ ਵਿੱਚ ਵੀ 3-3 ਘੰਟੇ ਸਿਰਫ ਬਿਜਲੀ ਆ ਰਹੀ ਆ। ਪੈਟਰੋਲ ਪੰਪਸ ਦੇ ਉੱਪਰ ਕਿਲੋਮੀਟਰ ਲੰਬੀਆਂ ਲਾਈਨਾਂ ਲੱਗ ਰਹੀਆਂ ਨੇ। ਜਿਹੜੀ ਮਿਲਟਰੀ ਨੇ ਉੱਥੇ ਤਖਤਾ ਪਲਟ ਕੀਤਾ, ਅੱਜ ਉਸੇ ਮਿਲਟਰੀ ਦੀ ਆਪਣੀ ਹਾਲਤ ਇਹ ਹੋ ਚੁੱਕੀ ਆ ਕਿ ਪੂਰੇ ਕੰਟਰੀ ਦੇ ਵਿੱਚੋਂ ਜਿੰਨੇ ਵੀ ਉਹਨਾਂ ਦੇ ਚੈੱਕ ਪੁਆਇੰਟ ਸੀਗੇ, ਉਹ ਤਕਰੀਬਨ ਤਕਰੀਬਨ ਸਾਰੇ ਖਤਮ ਹੋ ਚੁੱਕੇ ਆ ਤੇ ਪੂਰੀ ਮਿਲਟਰੀ ਸਿਮਟ ਕੇ ਰਹਿ ਚੁੱਕੀ ਆ ਉਹਨਾਂ ਦੀ ਆਪਣੀ ਸਿਰਫ ਕੈਪੀਟਲ ਬਮਾਕੋ ਤੱਕ। ਹੁਣ ਤੋਂ ਕੁਝ ਸਾਲ ਪਹਿਲਾਂ ISIS ਇੱਕ ਇਸ ਤਰ੍ਹਾਂ ਦੀ ਆਰਗੇਨਾਈਜੇਸ਼ਨ ਜਿਹਦੇ ਵੀ ਲਿੰਕ ਹੁਣ ਤੱਕ ਵੀ ਲੋਕ ਸਿੱਧੇ ਸਿੱਧੇ CIA ਦੇ ਨਾਲ ਜੋੜਦੇ ਆ। ਥੋੜੀ ਦੇਰ ਪਹਿਲਾਂ ਇੰਡੀਆ ਦੇ ਵਿੱਚ ਜਦੋਂ ਅਫਗਾਨਿਸਤਾਨ ਦੇ ਫੋਰਨ ਮਿਨਿਸਟਰ ਮੁਤੱਕੀ ਆਉਂਦੇ ਆ, ਆਮਿਰ ਖਾਨ ਮੁਤੱਕੀ, ਉਹਨਾਂ ਨੇ ਵੀ ISIS ਦੇ ਉੱਪਰ ਇਲਜ਼ਾਮ ਲਾਇਆ ਸੀ ਕਿ CIA ਦਾ ਹੱਥ ਠੋਕਾ ਵਾ ISIS। ਤਾਂ ਇੱਕ ਟਾਈਮ ਤੇ ਉਹਨਾਂ ਨੇ ਕੰਟਰੋਲ ਕੀਤਾ ਸੀ ਕੁਝ ਹੱਦ ਤੱਕ ਇਰਾਕ ਦੇ ਉੱਪਰ, ਸੀਰੀਆ ਦੇ ਉੱਪਰ। ਪਰ ਇਸ ਵਾਰ ਕਹਾਣੀ ਪਲਟਦੀ ਨਜ਼ਰ ਆ ਰਹੀ ਆ। ਅਲ ਕਾਇਦਾ ਪੂਰੀ ਤਰ੍ਹਾਂ ਦੇ ਨਾਲ ਕੰਟਰੋਲ ਕਰ ਰਹੀ ਆ ਆਸੇ-ਪਾਸੇ ਦੇ ਸਾਰੇ ਏਰੀਏ ਨੂੰ, ਸਿਰਫ ਵਿਚਕਾਰ ਕੈਪੀਟਲ ਨੂੰ ਛੱਡ ਕੇ। ਤੇ ਅਲ ਕਾਇਦਾ ਵਾਲੇ ਇਸ ਵਾਰ ਜਿਹੜੀ ਸਟ੍ਰੈਟਜੀ ਅਪਣਾ ਰਹੇ ਆ, ਉਹ ਪਹਿਲਾਂ ਦੀ ਅਲ ਕਾਇਦਾ ਦੀਆਂ ਸਟ੍ਰੈਟਜੀਜ਼ ਤੋਂ ਬਿਲਕੁਲ ਹੀ ਵੱਖਰੀ ਆ। ਇਹਨੂੰ ਕਹਿੰਦੇ ਆ ਚੋਕਿੰਗ ਦੀ ਸਟ੍ਰੈਟਜੀ, ਮਤਲਬ ਕਿ ਸਿੱਧਾ ਹਮਲਾ ਨਾ ਕਰੋ ਕਿਸੇ ਦੇ ਉੱਪਰ। ਜਿਵੇਂ ਆਪਾਂ itihas ਦੇ ਵਿੱਚ ਪੜ੍ਹਦੇ ਰਹੇ ਹਾਂ, ਕਿਲੇ ਨੂੰ ਘੇਰਾ ਪਾ ਲਓ, ਹਮਲਾ ਨਾ ਕਰੋ, ਅੰਦਰ ਲੋਕਾਂ ਨੂੰ ਭੁੱਖੇ ਮਰਨ ਦਿੱਤਾ ਜਾਵੇ। ਸੇਮ ਇਹੀ ਚੀਜ਼ ਇਸ ਵਾਰ ਅਲ ਕਾਇਦਾ ਕਰ ਰਹੀ ਆ। ਹਮਲਾ ਨਹੀਂ ਹੋ ਰਿਹਾ, ਪਰ ਬਹੁਤ ਸਾਰੇ ਰਾਜਨੀਤੀ ਦੇ ਜਿਹੜੇ ਐਕਸਪਰਟ ਆ, ਸਪੈਸ਼ਲੀ ਅਫਰੀਕਨ ਕੰਟੀਨੈਂਟ ਦੇ, ਉਹ ਇਹ ਕਹਿ ਰਹੇ ਆ ਕਿ ਕੁਐਸਚਨ ਇਹ ਨਹੀਂ ਹੈਗਾ ਕਿ ਕੁਐਸਚਨ ਜੇ ਦਾ ਨਹੀਂ ਹੈਗਾ ਜਾਂ ਕੀ ਦਾ ਨਹੀਂ ਹੈਗਾ ਕਿ ਮਤਲਬ ਕੀ ਕਦੇ ਅਲ ਕਾਇਦਾ ਦਾ ਪੂਰਾ ਦਾ ਪੂਰਾ ਕੰਟਰੋਲ ਹੋਊਗਾ ਮਾਲੀ ਦੇ ਉੱਪਰ। ਕੁਐਸਚਨ ਹੈਗਾ ਕਦੋਂ ਦਾ, ਕਿ ਉਹ ਕਦੋਂ ਤੱਕ ਹੋ ਸਕਦਾ। ਤੇ ਜਦੋਂ ਵੀ ਕਦੇ ਇਹ ਹੋਇਆ ਤਾਂ ਮਾਲੀ ਸਭ ਤੋਂ ਪਹਿਲਾ ਦੁਨੀਆ ਦਾ ਇਸ ਤਰ੍ਹਾਂ ਦਾ ਦੇਸ਼ ਬਣੂਗਾ ਜਿਹਦੇ ਉੱਪਰ ਕਬਜ਼ਾ ਹੋਊਗਾ ਇੱਕ ਇਸ ਤਰ੍ਹਾਂ ਦੀ ਆਰਗੇਨਾਈਜੇਸ਼ਨ ਦਾ, ਜਿਹਨੂੰ ਬਹੁਤ ਸਾਰੇ ਲੋਕਾਂ ਨੇ ਇੱਕ ਅੱਤਵਾਦੀ ਸੰਗਠਨ ਦਾ ਨਾਮ ਦਿੱਤਾ ਹੋਇਆ। ਆਰਮੀ ਦੀਆਂ ਆਪਣੀਆਂ ਚੈੱਕ ਪੋਸਟ ਖਤਮ ਹੋ ਚੁੱਕੀਆਂ ਨੇ। ਹੁਣ ਆਸੇ-ਪਾਸੇ ਦੇ ਸਾਰੇ ਏਰੀਆ ਦੇ ਉੱਪਰ ਕਿਹਦੀਆਂ ਚੈੱਕ ਪੋਸਟ ਨੇ? ਅਲ ਕਾਇਦਾ ਦੀਆਂ। ਈਵਨ ਲੋਕਾਂ ਨੇ ਵੀ ਆਪਣੀ ਆਰਮੀ ਦਾ ਹਾਲ ਦੇਖਿਆ, ਜਦੋਂ ਵੀ ਰਾਸ਼ਟਰਪਤੀ ਚੁਣੇ ਆਰਮੀ ਨੇ ਤਖਤਾ ਪਲਟ ਕੀਤਾ ਤੇ ਨਾ ਹੀ ਉਸ ਤੋਂ ਬਾਅਦ ਕੋਈ ਵੀ ਲੋਕਾਂ ਨੂੰ ਬਣਦੀਆਂ ਸਹੂਲਤਾਂ ਦਿੱਤੀਆਂ, ਸਿਰਫ ਇੱਕ ਕਰਪਸ਼ਨ ਹੋਈ ਹੈ। ਤੇ ਹੁਣ ਲੋਕਾਂ ਦਾ ਵੀ ਆਸੇ-ਪਾਸੇ ਪਿੰਡਾਂ ਵਾਲੇ ਏਰੀਆ ਦੇ ਵਿੱਚ, ਜਿਹੜਾ ਰੂਰਲ ਏਰੀਆ ਵਾ ਮਾਲੀ ਦਾ, ਉਹਨਾਂ ਦਾ ਯਕੀਨ, ਉਹਨਾਂ ਦੀ ਸਪੋਰਟ ਅਲ ਕਾਇਦਾ ਦੇ ਨਾਲ ਜ਼ਿਆਦਾ ਆ, ਆਰਮੀ ਦੇ ਨਾਲ ਘੱਟ ਹੈਗੀ ਆ। ਇਸ ਚੀਜ਼ ਦਾ ਵੀ ਕਲੀਅਰਲੀ ਫਾਇਦਾ ਮਿਲ ਰਿਹਾ ਵਾ ਇੱਥੇ ਅਲ ਕਾਇਦਾ ਨੂੰ। ਤੇ ਹੁਣ ਇਸੇ ਆਰਮੀ ਦੇ ਲਈ ਸਭ ਤੋਂ ਵੱਡੀ ਪ੍ਰੋਬਲਮ ਇਹ ਹੈਗੀ ਆ ਕਿ ਪੂਰੀ ਤਰ੍ਹਾਂ ਦੇ ਨਾਲ ਜਿਹੜੀਆਂ ਸਪਲਾਈ ਲਾਈਨਸ ਨੇ ਅਲ ਕਾਇਦਾ ਦੇ ਦੁਆਰਾ ਕੱਟ ਦਿੱਤੀਆਂ ਗਈਆਂ, ਤੇ ਇਸੇ ਕਰਕੇ ਨਾ ਅੰਦਰ ਰਸਦ ਪਹੁੰਚ ਰਹੀ ਆ, ਨਾ ਹੀ ਇਹਨਾਂ ਸੈਨਿਕਾਂ ਦੇ ਲਈ ਨਵੇਂ ਹਥਿਆਰ ਪਹੁੰਚ ਰਹੇ ਆ, ਤੇ ਇਹਨਾਂ ਦੀ ਗਿਣਤੀ ਵੀ ਲਗਾਤਾਰ ਘਟਦੀ ਜਾ ਰਹੀ ਆ। ਤੇ ਅਲ ਕਾਇਦਾ ਦੇ ਲਈ ਜਿਹੜੀ ਇਹ ਜਿੱਤ ਹੋਊਗੀ ਮਾਲੀ ਦੇ ਉੱਪਰ, ਇਹ ਸਿਰਫ ਇੱਕ ਕੰਟਰੀ ਦੇ ਉੱਪਰ ਕਬਜ਼ਾ ਕਰਨ ਦੀ ਜਿੱਤ ਨਹੀਂ ਹੋਣੀ, ਇੱਕ ਬਹੁਤ ਹੀ ਜ਼ਿਆਦਾ ਵੱਡਾ ਇਹ ਮੈਸੇਜ ਹੋਊਗਾ ਪੂਰੀ ਦੀ ਪੂਰੀ ਦੁਨੀਆ ਦੇ ਲਈ। ਇੱਕ ਇਸ ਤਰ੍ਹਾਂ ਦੀ ਆਰਗੇਨਾਈਜੇਸ਼ਨ ਜਿਹਨੂੰ ਅੱਤਵਾਦੀ ਸੰਗਠਨ ਦਾ ਨਾਮ ਦਿੱਤਾ ਗਿਆ, ਉਹ ਹੁਣ ਮਾਲੀ ਦੇ ਵਿੱਚ ਸਰਕਾਰ ਆਪਣੀ ਬਣਾਊਗੀ। ਤੇ ਸਿਰਫ ਮਾਲੀ ਹੀ ਅਫਰੀਕਾ ਦਾ ਇੱਕੋ ਇੱਕ ਕੰਟਰੀ ਨਹੀਂ ਹੈਗਾ ਜਿਹੜਾ ਇਸੇ ਤਰ੍ਹਾਂ ਦੀ ਹਾਲਾਤ ਦੇ ਵਿੱਚੋਂ ਲੰਘ ਰਿਹਾ ਵਾ। ਚੈਡ ਹੈਗਾ, ਨਾਈਜਰ ਹੈਗਾ, ਹੋਰ ਬਹੁਤ ਸਾਰੇ ਕੰਟਰੀ ਆ। ਸੁਡਾਨ ਦਾ ਹਾਲ ਆਪਾਂ ਨੂੰ ਇਸ ਟਾਈਮ ਦੇ ਉੱਪਰ ਜਿਹੜਾ ਵੀ ਹੈਗਾ ਉਹ ਚੰਗੀ ਤਰ੍ਹਾਂ ਦੇ ਨਾਲ ਪਤਾ ਵਾ। ਤਾਂ ਜਿਹੜੇ ਵੱਡੇ ਕੰਟਰੀ ਆ ਦੁਨੀਆ ਦੇ ਸਭ ਤੋਂ ਪਾਵਰਫੁਲ, ਸਪੈਸ਼ਲੀ ਆਪਾਂ ਅਮਰੀਕਾ ਦੀ ਗੱਲ ਕਰ ਲਈਏ, ਰਸ਼ੀਆ ਵੀ ਕਹਿ ਸਕਦੇ ਹੋ, ਚਾਈਨਾ ਵੀ ਕਹਿ ਸਕਦੇ ਹੋ, ਜਿਹੜੀ ਇਹਨਾਂ ਦੀ ਆਪਣੀ ਇੱਕ ਸਵਾਰਥ ਦੀ ਜੰਗ ਆ, ਜਿਹੜੇ ਇਹਨਾਂ ਦੇ ਆਪਣੇ ਇਨਵਿਜ਼ੀਬਲ ਅੰਪਾਇਰ ਨੇ, ਜਿਹੜੇ ਅੱਜ ਕੱਲ੍ਹ ਹੈਗੇ ਤਾਂ ਹੈ, ਇਹ ਦੁਨੀਆ ਨੂੰ ਕੰਟਰੋਲ ਤਾਂ ਕਰ ਰਹੇ ਆ, ਪਰ ਅਸਿੱਧੇ ਤੌਰ ਦੇ ਉੱਪਰ ਇਹ ਦਿਖਣ ਨਹੀਂ ਦੇ ਰਹੇ ਹੁਣ, ਕਿਉਂਕਿ ਬਹੁਤ ਸਾਰੀਆਂ ਮਨੁੱਖੀ ਅਧਿਕਾਰਾਂ ਦੇ ਨਾਲ ਰਿਲੇਟਡ ਆਰਗੇਨਾਈਜੇਸ਼ਨਸ ਨੇ। ਤੇ ਜਿਹੜੀ ਇੰਨੇ ਸਾਰੇ ਦੇਸ਼ਾਂ ਦੀ ਲੁੱਟ ਹੈਗੀ ਆ ਉਹਨਾਂ ਦੇ ਕੁਦਰਤੀ ਸਰੋਤਾਂ ਦੀ, ਉਹਦਾ ਹੁਣ ਇੱਕ ਦੂਸਰੀ ਰਿਐਕਸ਼ਨ ਦੇਖਣ ਨੂੰ ਕਲੀਅਰਲੀ ਮਿਲ ਰਹੀ ਆ, ਤੇ ਇਹ ਆਪਾਂ ਉਹਦੇ ਸਭ ਤੋਂ ਪਹਿਲੇ ਪੜਾਅ ਦੇ ਵਿੱਚੋਂ ਲੰਘ ਰਹੇ ਆ। ਮਾਲੀ ਸਭ ਤੋਂ ਪਹਿਲਾ ਦੇਸ਼ ਤਾਂ ਬਣਨ ਜਾ ਰਿਹਾ ਵਾ, ਪਰ ਕੀ ਇਹ ਸਿਰਫ ਇੱਕੋ ਇੱਕ ਦੇਸ਼ ਹੋਊਗਾ ਜਾਂ ਇਸ ਤੋਂ ਅੱਗੇ ਇਸੇ ਚੇਨ ਦੇ ਵਿੱਚ ਅਗਲੇ ਹੋਰ ਬਹੁਤ ਸਾਰੇ ਦੇਸ਼ ਹੋਣਗੇ, ਇਹ ਸਿਰਫ ਭਵਿੱਖ ਨੂੰ ਹੀ ਹਾਲੇ ਪਤਾ ਵਾ। ਤੇ ਬਹੁਤ ਸਾਰੀਆਂ ਸੈਟੇਲਾਈਟ ਇਮੇਜਸ ਨਿਕਲ ਕੇ ਆਈਆਂ ਨੇ ਮਾਲੀ ਤੋਂ, ਜਿੱਥੋਂ ਕਲੀਅਰਲੀ ਪਤਾ ਲੱਗ ਰਿਹਾ ਵਾ ਕਿ ਆਰਮੀ ਜਿਹੜੀ ਹੈਗੀ ਆ ਉਹਦੀ ਹੁਣ ਕੋਈ ਵੀ ਪ੍ਰੈਜ਼ੈਂਸ ਨਹੀਂ ਹੈਗੀ ਪੂਰੇ ਦੇ ਪੂਰੇ ਦੇਸ਼ ਦੇ ਉੱਪਰ। ਚੈੱਕ ਪੋਸਟ ਉਹਨਾਂ ਦੀਆਂ ਤਕਰੀਬਨ ਤਕਰੀਬਨ ਖਤਮ ਹੋ ਚੁੱਕੀਆਂ ਨੇ। ਤੇ ਇਹ ਸੀ ਮੇਰਾ ਮਾਲੀ ਦੀ ਅੱਜ ਦੀ ਕੰਡੀਸ਼ਨ ਦੇ ਬਾਰੇ ਦੇ ਵਿੱਚ ਤੇ ਦੁਨੀਆ ਦਾ ਇਸ ਤਰ੍ਹਾਂ ਦਾ ਪਹਿਲਾ ਦੇਸ਼ ਬਣਨ ਦਾ ਜਿੱਥੇ ਅਲ ਕਾਇਦਾ ਦਾ ਆਪਣਾ ਪੂਰੀ ਤਰ੍ਹਾਂ ਦੇ ਨਾਲ ਕੰਟਰੋਲ ਹੋਊਗਾ। ਤੇ ਇਸ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਮੈਨੂੰ ਉਮੀਦ ਆ ਕਿ ਤੁਹਾਨੂੰ ਇਹ ਜਾਣਕਾਰੀ ਦਿਲਚਸਪ ਲੱਗੀ ਹੋਊਗੀ, ਨਾਲ ਦੀ ਨਾਲ ਹੀ ਤੁਹਾਡੀ ਜਾਣਕਾਰੀ 'ਚ ਕੁਝ ਹੱਦ ਤੱਕ ਵਾਧਾ ਜ਼ਰੂਰ ਹੋਇਆ ਹੋਊਗਾ।